A B P Sanjha, ਤੁਹਾਨੂੰ ਰੱਖੇ ਅੱਗੇ।
ਮੁਆਫੀਨਾਮਾ ਟੂ ਜਿਹੜਾ ਹੈਗਾ ਜੀ, ਮੈਂ ਪਹਿਲਾਂ ਇੱਕ ਗਾਣਾ ਕੱਢਿਆ ਸੀ ਮੁਆਫੀਨਾਮਾ। ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਮਾਫੀ ਮੰਗੀ ਸੀ ਕਿ ਮੈਂ ਤੁਹਾਨੂੰ ਫੋਲੋ ਨਹੀਂ ਕਰ ਰਿਹਾ ਪ੍ਰੋਪਰਲੀ। ਉਹ ਇਸ ਜਿਹੜਾ ਨੈਕਸਟ ਦੂਜਾ ਮਾਫੀਨਾਮਾ, ਉਹ ਆਪਣੇ ਪਿਤਾ ਤੋਂ ਮਾਫੀ ਹੈ ਜੀ। ਮੈਂ ਸੁਸਾਇਟੀ 'ਚ ਆਮ ਦੇਖਦਾ, ਆਲੇ ਦੁਆਲੇ 'ਚ ਦੇਖਦਾ, ਜਾਂ ਮੇਰੇ ਕੁਝ ਖਾਸ ਮਿੱਤਰ ਵੀ ਨਸ਼ੇ 'ਚ ਜਾਂ ਤਾਂ ਹੈਗੇ ਨੇ ਜਾਂ ਨਸ਼ੇ ਦੇ ਕਾਰਨ ਸਾਨੂੰ ਛੱਡ ਚੁੱਕੇ ਨੇ, ਇਸ ਦੁਨੀਆ ਤੋਂ ਚਲੇ ਗਏ ਨੇ। ਸੋ ਇੱਕ ਨਸ਼ੇ ਦੇ ਖਿਲਾਫ ਤੇ ਨਾਲ ਦੀ ਨਾਲ ਜਿਹੜਾ ਐਸਿਡ ਅਟੈਕ ਹੁੰਦਾ, ਕਿਉਂਕਿ ਕਿਸੇ ਨੂੰ ਪਿਆਰ ਕਰ ਲੈਣਾ ਜਾਂ ਕਿਸੇ ਨੂੰ ਪਿਆਰ ਹੋ ਜਾਣਾ it's natural, ਪਰ ਦੂਜਾ ਪਾਰਟਨਰ ਜਿਹੜਾ ਹੈਗਾ ਉਹ ਮੰਨੇ ਜਾਂ ਉਹ ਵੀ ਤੁਹਾਡੇ ਨਾਲ ਇਨਵੋਲਵ ਹੋਏ ਜ਼ਰੂਰੀ ਨਹੀਂ ਗਾ। ਸੋ ਇਸ ਤਰ੍ਹਾਂ ਦੇ ਕੁਝ ਟੌਪਿਕ ਚੱਕ ਕੇ ਇੱਕ ਇੱਕ ਗਾਣੇ ਦੇ ਵਿੱਚ ਲੈ ਕੇ ਆਉਂਦੇ ਨੇ ਜੀ। ਨਸ਼ਾ ਇੱਕ ਫੈਸ਼ਨ ਹੋ ਚੁੱਕਿਆ। ਜਦੋਂ ਇੱਕ ਮੁੰਡਾ ਕਾਲਜ ਲਾਈਫ 'ਚ ਜਾਂਦਾ ਤਾਂ ਉਹਦੀ ਸੁਸਾਇਟੀ 'ਚ ਉਹਨੂੰ ਐਂ ਲੱਗਦਾ ਵੀ ਸ਼ਾਇਦ ਇਸ ਗੱਲ 'ਚ ਜਾਂ ਇੱਦਾਂ ਸਿਗਰਟ ਪੀਣ 'ਚ ਜਾਂ ਨਸ਼ੇ ਕਰਨ 'ਚ ਇੱਕ ਟੌਰ ਹੈ। ਇਸ ਤਰ੍ਹਾਂ ਦਾ ਹੁਣ ਬਣ ਚੁੱਕਿਆ ਹੈ ਮਾਹੌਲ। ਸੋ ਇਸੇ 'ਚੋਂ ਕੱਢਣ ਦੀ ਲੋੜ ਆ ਲੋਕਾਂ ਨੂੰ।
A B P Sanjha, ਤੁਹਾਨੂੰ ਰੱਖੇ ਅੱਗੇ।